ਭਾਰਤ ਸਰਕਾਰ ਨੇ ਬਜਟ ਪੇਸ਼ ਕੀਤਾ ਹੈ ਅਤੇ ਹੁਣ ਜੁਲਾਈ ਦਾ ਮਹੀਨਾ ਖਤਮ ਹੋਣ ਜਾ ਰਿਹਾ ਹੈ ਅਤੇ ਆਉਣ ਵਾਲੇ ਮਹੀਨੇ ਦੇ ਵਿੱਚ, ਯਾਨੀ ਕਿ ਇੱਕ August ਤੋਂ ਦੇਸ਼ ਭਰ ਦੇ ਅੰਦਰ ਵੱਡੇ ਬਦਲਾਅ ਦੇਖਣ ਨੂੰ ਮਿਲਣਗੇ। ਜੀ ਹਾਂ, ਇੱਕ August ਤੋਂ ਬਹੁਤ ਵੱਡੇ ਬਦਲਾਅ ਹੋਣ ਜਾ ਰਹੇ ਨੇ, ਜਿਸ ਦਾ ਅਸਰ ਤੁਹਾਡੀ ਸਿੱਧਾ ਜੇਬ ਤੇ ਪਵੇਗਾ। ਮਹੀਨੇ ਦੀ ਪਹਿਲੀ ਤਰੀਕ ਨੂੰ ਕੁਝ ਵੱਡੇ ਬਦਲਾਅ ਹੋਣ ਜਾ ਰਹੇ ਨੇ। ਇਹ ਤੁਹਾਨੂੰ ਉਹਨਾਂ ਬਦਲਾਵਾਂ ਦੇ ਬਾਰੇ ਅੱਜ ਅਸੀਂ ਦੱਸਣ ਜਾ ਰਹੇ ਹਾਂ, ਜੋ ਕਿ ਇੱਕ August ਦੋ ਹਜ਼ਾਰ ਚੌਵੀ ਤੋਂ ਲਾਗੂ ਹੋਣ ਵਾਲੇ ਹਨ। ਇਹਨਾਂ ਬਦਲਾਵਾਂ ਦਾ ਅਸਰ ਸਿੱਧਾ ਤੁਹਾਡੀ ਜੇਬ ਤੇ ਪੈਣ ਵਾਲਾ ਹੈ। ਇੱਕ August ਤੋਂ L P G gas cylinder ਦੀ ਕੀਮਤਾਂ ਵਿੱਚ ਬਦਲਾਵ ਹੋ ਜਾਵੇਗਾ। ਨਾਲ ਹੀ H D F C credit card charges ਦੇ ਵਿੱਚ ਵੀ ਬਦਲਾਅ ਹੋਣ ਵਾਲਾ ਹੈ। ਇਸ ਰਿਪੋਰਟ ਦੇ ਵਿੱਚ ਅਸੀਂ ਤੁਹਾਨੂੰ ਤਮਾਮ ਜੋ ਪੰਜ ਵੱਡੇ ਬਦਲਾਅ ਹੈ, ਜੋ ਕਿ ਇੱਕ August ਤੋਂ ਸ਼ੁਰੂ ਹੋਣ ਵਾਲੇ ਨੇ, ਉਹਨਾਂ ਸੰਬੰਧੀ ਅਸੀਂ ਰਿਪੋਰਟ ਪੇਸ਼ ਕਰ ਰਹੇ ਹਾਂ। ਇੱਕ August ਨੂੰ ਕਮਰਸ਼ੀਅਲ ਅਤੇ ਘਰੇਲੂ gas cylinder ਦੀ ਕੀਮਤਾਂ ਤੈਅ ਹੁੰਦੀਆਂ ਹਨ। ਬੀਤੇ ਮਹੀਨੇ ਸਰਕਾਰ ਨੇ ਕਮਰਸ਼ੀਅਲ gas cylinder ਦੀ ਕੀਮਤਾਂ ਘੱਟ ਕੀਤੀਆਂ ਸੀ। ਇਸ ਵਾਰ ਵੀ ਉਮੀਦ ਹੈ ਕਿ ਸਰਕਾਰ gas cylinder ਦੀ ਕੀਮਤਾਂ ਵਿੱਚ ਗਿਰਾਵਟ ਲੈ ਕੇ ਆਵੇਗੀ। ਦੂਜੇ ਨੰਬਰ ਤੇ ਗੱਲ ਕਰੀਏ ਤਾਂ H D F C bank ਦੇ credit card ਦੇ ਨਿਯਮਾਂ ਵਿੱਚ ਵੀ ਵੱਡਾ ਬਦਲਾਅ ਹੈ। ਕਿਰਾਏ ਦੀ ਪੇਮੈਂਟ ਕਰਨ ਦੇ ਲਈ ਕ੍ਰੈਡ ਚੈੱਕ, ਮੋਬੀਕਵਿਕ, ਫ੍ਰੀਚਾਰਜ ਅਤੇ ਹੋਰ ਐਸੇ ਸਰਵਿਸਿਜ਼ ਦਾ ਇਸਤੇਮਾਲ ਕਰਨ ਵਾਲੇ ਗ੍ਰਾਹਕਾਂ ਨੂੰ ਟ੍ਰਾਂਜੈਕਸ਼ਨ ਅਮਾਉਂਟ ਤੇ ਇੱਕ ਪਰਸੈਂਟ ਚਾਰਜ ਦੇਣਾ ਹੋਵੇਗਾ, ਜੋ ਪ੍ਰਤੀ ਟ੍ਰਾਂਜੈਕਸ਼ਨ ਤਿੰਨ ਹਜ਼ਾਰ ਤੱਕ ਸੀਮਿਤ ਹੋਵੇਗਾ। ਫਿਊਲ ਟ੍ਰਾਂਜੈਕਸ਼ਨ ਦੇ ਵਿੱਚ ਪ੍ਰਤੀ ਟ੍ਰਾਂਜੈਕਸ਼ਨ ਪੰਦਰਾਂ ਹਜ਼ਾਰ ਤੋਂ ਘੱਟ ਦੇ ਟ੍ਰਾਂਜੈਕਸ਼ਨ ਤੇ ਐਕਸਟਰਾ ਚਾਰਜ ਨਹੀਂ ਲੱਗੇਗਾ। ਹਾਲਾਂਕਿ ਪੰਦਰਾਂ ਹਜ਼ਾਰ ਤੋਂ ਵੱਧ ਦੇ ਟ੍ਰਾਂਜੈਕਸ਼ਨ ਤੇ ਪੂਰੀ ਅਮਾਉਂਟ ਤੇ ਇੱਕ ਪਰਸੈਂਟ ਚਾਰਜ ਲੱਗੇਗਾ, ਜੋ ਪ੍ਰਤੀ ਟ੍ਰਾਂਜੈਕਸ਼ਨ ਤਿੰਨ ਹਜ਼ਾਰ ਤੱਕ ਸੀਮਿਤ ਰਹੇਗੀ। ਹੁਣ ਗੱਲ ਕਰਦੇ ਹਾਂ ਯੂਟਿਲਿਟੀ ਟ੍ਰਾਂਜੈਕਸ਼ਨ ਦੇ ਨਿਯਮਾਂ ਵਿੱਚ ਵੀ ਕੀ ਬਦਲਾਅ ਕੀਤੇ ਗਏ ਨੇ। ਦੱਸ ਦਈਏ ਕਿ ਪੰਜਾਹ ਹਜ਼ਾਰ ਤੋਂ ਘੱਟ ਦੇ ਟ੍ਰਾਂਜੈਕਸ਼ਨ ਤੇ ਕੋਈ ਐਕਸਟਰਾ ਚਾਰਜ ਨਹੀਂ ਲਗਾਇਆ ਜਾਵੇਗਾ। ਪੰਜਾਹ ਹਜ਼ਾਰ ਤੋਂ ਵੱਧ ਦੇ ਟ੍ਰਾਂਜੈਕਸ਼ਨ ਤੇ ਪੂਰੀ ਅਮਾਉਂਟ ਤੇ ਇੱਕ ਪਰਸੈਂਟ ਚਾਰਜ ਲੱਗੇਗਾ, ਜੋ ਪ੍ਰਤੀ ਟ੍ਰਾਂਜੈਕਸ਼ਨ ਤਿੰਨ ਹਜ਼ਾਰ ਤੱਕ ਸੀਮਿਤ ਰਹੇਗਾ। ਕ੍ਰੈਡ ਚੈੱਕ, ਮੋਬੀਕਵਿਕ ਅਤੇ ਹੋਰ ਜੈਸੇ ਥਰਡ ਪਾਰਟੀ ਐਪਸ ਦੇ ਜ਼ਰੀਏ ਕੀਤੇ ਗਏ ਟ੍ਰਾਂਜੈਕਸ਼ਨ ਤੇ ਵੀ ਇੱਕ ਪਰਸੈਂਟ ਹੁਣ ਲਾਜ਼ਮੀ ਕਰ ਦਿੱਤਾ ਗਿਆ, ਜੋ ਪ੍ਰਤੀ ਟ੍ਰਾਂਜੈਕਸ਼ਨ ਤਿੰਨ ਹਜ਼ਾਰ ਤੱਕ ਸੀਮਿਤ ਰਹੇਗਾ। ਦੇਰ ਦੇ ਨਾਲ ਪੇਮੈਂਟ ਚਾਰਜ ਪ੍ਰੋਸੈਸ ਨੂੰ ਸੌ ਤੋਂ ਤੇਰਾਂ ਸੌ ਰੁਪਏ ਤੱਕ ਦੀ ਬਕਾਇਆ ਅਮਾਉਂਟ ਦੇ ਆਧਾਰ ਤੇ ਰਿਵਾਈਜ਼ ਕਰ ਦਿੱਤਾ ਗਿਆ ਹੈ, ਯਾਨੀ ਕਿ ਅਗਰ ਪੇਮੈਂਟ ਲੇਟ ਹੋ ਜਾਂਦੀ ਹੈ ਤਾਂ ਉਸ ਨੂੰ ਸੌ ਤੋਂ ਹੁਣ ਤੇਰਾਂ ਸੌ ਰੁਪਏ ਤੱਕ ਵਧਾ ਦਿੱਤਾ ਗਿਆ ਹੈ। ਕਿਸੇ ਵੀ ਆਨਲਾਈਨ ਜਾਂ ਆਫਲਾਈਨ ਸਟੋਰ ਤੇ ਈਜ਼ੀ E M I ਵਿਕਲਪ ਦਾ ਲਾਭ ਚੁੱਕਣ ਤੇ ਹੁਣ ਦੋ ਸੌ ਨੜਿਨਵੇਂ ਤੱਕ E M I processing charge ਲੱਗੇਗੀ। H D F C bank ਇੱਕ August ਦੋ ਹਜ਼ਾਰ ਚੌਵੀ ਤੋਂ ਆਪਣੇ ਟਾਟਾ ਨਿਓ ਇਨਫਿਨਿਟੀ ਅਤੇ ਟਾਟਾ ਨਿਓ ਪਲੱਸ credit card ਦੇ ਵਿੱਚ ਬਦਲਾਅ ਲਾਗੂ ਕਰੇਗਾ। ਇੱਕ August ਦੋ ਹਜ਼ਾਰ ਚੌਵੀ ਤੋਂ ਟਾਟਾ ਨਿਓ infinity H D F C bank credit card ਦੇ ਉਪਭੋਗਤਾ ਕਰਤਾਵਾਂ ਨੂੰ ਟਾਟਾ ਨਿਓ U P I I D ਦਾ ਉਪਯੋਗ ਕਰਕੇ ਕੀਤੇ ਗਏ ਯੋਗ U P I transaction ਤੇ ਡੇਢ ਪਰਸੈਂਟ ਨਿਊ ਕੋਇਨਸ ਮਿਲਣਗੇ।
ਹੁਣ ਗੱਲ ਕਰ ਲੈਂਦੇ ਹਾਂ Google Map ਦੀ। Google Map ਦੇ ਵਿੱਚ ਵੀ ਵੱਡਾ ਬਦਲਾਅ ਕੀਤਾ ਗਿਆ ਹੈ। Google Maps ਨੇ ਭਾਰਤ ਦੇ ਵਿੱਚ ਆਪਣੇ ਨਿਯਮਾਂ ਦੇ ਵਿੱਚ ਮਹੱਤਵਪੂਰਨ ਬਦਲਾਅ ਕੀਤੇ ਹਨ, ਜੋ ਇੱਕ August ਦੋ ਹਜ਼ਾਰ ਚੌਵੀ ਤੋਂ ਪੂਰੇ ਦੇਸ਼ ਵਿੱਚ ਲਾਗੂ ਹੋਣਗੇ। ਕੰਪਨੀ ਨੇ ਭਾਰਤ ਵਿੱਚ ਆਪਣੀਆਂ ਸੇਵਾਵਾਂ ਦੇ ਚਾਰਜ ਨੂੰ ਸੱਤਰ ਫੀਸਦੀ ਤੱਕ ਘੱਟ ਕਰ ਦਿੱਤਾ ਹੈ। ਇਸ ਦੇ ਨਾਲ ਹੀ ਹੁਣ Google Map ਆਪਣੀ ਸੇਵਾਵਾਂ ਦੇ ਬਦਲੇ ਵਿੱਚ ਡਾਲਰ ਦੀ ਬਜਾਏ ਭਾਰਤੀ ਰੁਪਇਆਂ ਦੇ ਵਿੱਚ ਪੈਸਾ ਲਵੇਗਾ। ਹਾਲਾਂਕਿ ਇਹ ਬਦਲਾਵ ਆਮ ਯੂਜ਼ਰਸ ਨੂੰ ਪ੍ਰਭਾਵਿਤ ਨਹੀਂ ਕਰੇਗਾ, ਕਿਉਂਕਿ ਉਹਨਾਂ ਦੇ ਲਈ ਕੋਈ ਅਤਿਰਿਕਤ ਚਾਰਜ ਨਹੀਂ ਲਗਾਇਆ ਗਿਆ ਹੈ। ਹੁਣ ਗੱਲ ਕਰ ਲੈਂਦੇ ਹਾਂ ਅਗਸਤ ਮਹੀਨੇ ਵਿੱਚ ਬੈਂਕ ਕਿੰਨੇ ਦਿਨ ਬੰਦ ਰਹਿਣਗੇ। ਦੱਸ ਦਈਏ ਕਿ ਅਗਸਤ ਦਾ ਮਹੀਨਾ ਆਉਣ ਵਾਲਾ ਹੈ। ਸਾਲ ਦੋ ਹਜ਼ਾਰ ਚੌਵੀ ਦੇ ਵਿੱਚ ਬੈਂਕ ਕੁੱਲ ਤੇਰਾਂ ਦਿਨ ਬੰਦ ਰਹਿਣਗੇ। ਇਹਨਾਂ ਵਿੱਚੋਂ ਸਾਰੇ ਐਤਵਾਰ, ਦੂਸਰਾ ਅਤੇ ਚੌਥਾ ਸ਼ਨੀਚਰਵਾਰ ਸ਼ਾਮਿਲ ਹੈ। ਅਗਸਤ ਮਹੀਨੇ ਵਿੱਚ ਵੀਕਐਂਡ ਦੇ ਕਾਰਨ ਬੈਂਕ ਛੇ ਦਿਨ ਬੰਦ ਰਹਿਣਗੇ। ਇਸ ਤੋਂ ਇਲਾਵਾ ਸੱਤ ਦਿਨਾਂ ਦੀ ਛੁੱਟੀ ਵੱਖ-ਵੱਖ ਤਿਉਹਾਰਾਂ ਦੇ ਕਾਰਨ ਹੋਵੇਗੀ। ਪੰਦਰਾਂ ਅਗਸਤ ਤੋਂ ਸੁਤੰਤਰ ਦਿਵਸ ਅਤੇ ਉੱਨੀ ਅਗਸਤ ਨੂੰ ਰੱਖੜੀ ਦਾ ਤਿਉਹਾਰ ਅਤੇ ਛੱਬੀ ਅਗਸਤ ਨੂੰ ਜਨਮਾਸ਼ਟਮੀ ਦੇ ਮੌਕੇ ਤੇ ਬੈਂਕ ਪੂਰਨ ਤੌਰ ਤੇ ਬੰਦ ਰਹਿਣਗੇ। ਤਾਂ ਇੱਕ ਅਗਸਤ ਦੋ ਹਜ਼ਾਰ ਚੌਵੀ ਤੋਂ ਲਾਗੂ ਹੋਣ ਵਾਲੇ ਇਹਨਾਂ ਬਦਲਾਵਾਂ ਦਾ ਸਿੱਧਾ ਅਸਰ ਤੁਹਾਡੀ ਜੇਬ ਤੇ ਪਵੇਗਾ। ਗੈਸ ਸਿਲੰਡਰਾਂ ਦੀਆਂ ਕੀਮਤਾਂ, ਯੂਟਿਲਿਟੀ ਟ੍ਰਾਂਜੈਕਸ਼ਨ ਚਾਰਜਿਸ ਅਤੇ H D F C bank ਦੇ credit card ਨਿਯਮਾਂ ਦੇ ਵਿੱਚ ਬਦਲਾਵ ਤੁਹਾਨੂੰ ਪ੍ਰਭਾਵਿਤ ਕਰ ਸਕਦੇ ਹਨ। Google Map ਦੇ ਨਵੇਂ ਨਿਯਮ ਵੀ ਵਿਵਸਾਇਕ ਕੰਜ਼ਿਊਮਰਸ ਦੇ ਲਈ ਰਾਹਤ ਪ੍ਰਦਾਨ ਕਰਨਗੇ। ਇਹਨਾਂ ਬਦਲਾਵਾਂ ਦੀ ਜਾਣਕਾਰੀ ਪਹਿਲਾਂ ਤੋਂ ਹੀ ਹੋਣਾ ਤੁਹਾਡੇ ਲਈ ਫਾਇਦੇਮੰਦ ਸਾਬਿਤ ਹੋਵੇਗੀ। ਇਸੇ ਲਈ ਅਸੀਂ ਆਮ ਖਬਰਾਂ ਨਾਲੋਂ ਹਟ ਕੇ ਜੋ ਆਮ ਜਨਮਾਨਸ ਦੇ ਨਾਲ ਜੁੜੀ ਇੱਕ ਖਬਰ ਹੈ, ਕਿਉਂਕਿ ਸਿੱਧਾ ਤੁਹਾਡੀ, ਸਾਡੀ, ਸਾਰਿਆਂ ਦੀ ਜੇਬ ਤੇ ਅਸਰ ਪਾਉਂਦੀ ਹੈ, ਉਹ ਰਿਪੋਰਟ ਅਸੀਂ ਤੁਹਾਡੇ ਤੱਕ ਪਹੁੰਚਾਉਣੀ ਜ਼ਰੂਰੀ ਸਮਝੀ। ਇਹ ਰਿਪੋਰਟ ਤੁਹਾਨੂੰ ਕਿਵੇਂ ਲੱਗੀ, ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸੋ ਅਤੇ ਜ਼ਿਆਦਾ ਤੋਂ ਜ਼ਿਆਦਾ ਇਸ ਰਿਪੋਰਟ ਨੂੰ ਲਾਈਕ, ਸ਼ੇਅਰ ਕਰੋ।